Canada 'ਚ ਸੜਕ ਹਾਦਸੇ ਵਿੱਚ ਪੰਜਾਬ ਤੋਂ ਸਟੱਡੀ ਵੀਜ਼ੇ ਤੇ ਆਈਆਂ ਦੋ ਲੜਕੀਆਂ ਤੇ ਇੱਕ ਲੜਕੇ ਦੀ ਮੌਤ ਹੋ ਗਈ। ਇਹਨਾਂ 'ਚ ਦੋ ਚਚੇਰੇ ਭੈਣ ਭਰਾ ਨੇ। ਮ੍ਰਿਤਕਾਂ ਦੀ ਪਛਾਣ 23 ਸਾਲ ਦੇ ਹਰਮਨ ਸੋਮਲ ਵਾਸੀ ਮਲੌਦ, 19 ਸਾਲਾ ਨਵਜੋਤ ਸੋਮਲ ਵਾਸੀ ਮਲੌਦ ਅਤੇ ਇਹਨਾਂ ਦੀ ਦੋਸਤ 24 ਸਾਲਾ ਰਸ਼ਮਦੀਪ ਕੌਰ ਵਾਸੀ Samana ਵਜੋਂ ਹੋਈ ਹੈ। ਸਬ ਡਿਵੀਜ਼ਨ ਪਾਇਲ ਦੇ ਕਸਬਾ ਮਲੌਦ ਦੀ ਰਹਿਣ ਵਾਲੀ ਹਰਮਨ ਸੋਮਲ ਕੁਝ ਸਾਲ ਪਹਿਲਾਂ Canada ਵਿੱਚ ਪੜ੍ਹਾਈ ਕਰਨ ਗਈ ਸੀ ਤੇ ਹੁਣ ਪੜ੍ਹਾਈ ਪੂਰੀ ਹੋਣ ਮਗਰੋਂ ਪੱਕੇ ਤੌਰ ਤੇ ਉੱਥੋਂ ਦੀ ਵਸਨੀਕ ਹੋ ਗਈ ਸੀ। ਉਸ ਦਾ ਚਚੇਰਾ ਭਰਾ ਨਵਜੋਤ ਸੋਮਲ ਅਤੇ ਉਹਨਾਂ ਦੀ ਦੋਸਤ ਰਸ਼ਮਦੀਪ ਕੌਰ ਵਾਸੀ Samana ਕਾਰ ਵਿੱਚ ਸਫ਼ਰ ਕਰ ਰਹੇ ਸੀ ਤਾਂ ਹਾਈਵੇ ਤੇ ਟਾਇਰ ਫਟਣ ਨਾਲ ਬੇਕਾਬੂ ਹੋਈ ਕਾਰ ਪਲਟ ਗਈ ਤੇ ਇਸ ਹਾਦਸੇ 'ਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ, ਜਦਕਿ ਡਰਾਈਵਰ ਜ਼ਖਮੀ ਹੋਇਆ। ਨਵਜੋਤ ਸੋਮਲ 3 ਮਹੀਨੇ ਪਹਿਲਾਂ ਹੀ Canada ਪੜ੍ਹਨ ਗਿਆ ਸੀ।
ਕੀ ਨਾਮ ਦੱਸਿਆ ਸੀ ਤੁਸੀਂ ਆਪਣਾ?
ਰਣਜੀਤ ਸਿੰਘ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਲੌਦ ਰੋੜੀਆਂ ਜੀ।
ਹਾਂਜੀ ਸਰ, ਜਿਹੜੇ ਬੱਚੇ ਹਾਦਸਾਗ੍ਰਸਤ ਹੋਏ ਨੇ Canada ਵਿੱਚ, ਉਹ ਕੀ ਲੱਗਦੇ ਸੀ ਤੁਹਾਡੇ ਬੱਚੇ?
ਹਾਂਜੀ, ਮੇਰਾ ਬੇਟਾ ਸੀ ਨਵਜੋਤ ਸਿੰਘ,
ਹਾਂਜੀ, ਕਿੰਨੀ ਉਮਰ ਸੀ ਉਹਦੀ?
ਤਕਰੀਬਨ 19 ਸਾਲ, 19 ਸਾਲ ਤਕਰੀਬਨ।
ਹਾਂਜੀ। ਅੱਛਾ, ਕਿੰਨੀ ਦੇਰ ਪਹਿਲਾਂ ਗਿਆ ਸੀ ਇੱਥੇ?
17 ਅਪ੍ਰੈਲ ਜੀ।
ਅੱਛਾ, 17 ਅਪ੍ਰੈਲ ਨੂੰ ਗਿਆ ਜੀ।
ਹਾਂਜੀ,
ਅਤੇ ਜਿਹੜੇ ਤਿੰਨ ਬੱਚੇ ਜਿੱਦਾਂ ਕਿ ਹਾਦਸਾਗ੍ਰਸਤ ਹੋਏ ਨੇ, ਅਤੇ ਕਿੱਦਾਂ ਹੋਏ ਨੇ, ਮਤਲਬ ਕਦੋਂ ਤੁਹਾਨੂੰ ਪਤਾ ਲੱਗਦਾ?
ਇਹ ਸਾਨੂੰ ਸਵੇਰੇ 10 ਵਜੇ ਪਤਾ ਲੱਗਿਆ ਸੀਗਾ ਜੀ।
ਹੂੰ। ਅਤੇ ਕਿਹੜੇ ਸ਼ਹਿਰ ਦੇ ਵਿੱਚ ਸੀਗਾ ਬੇਟਾ ਤੁਹਾਡਾ?
ਹੈਂ ਜੀ, ਮੌਂਟਰੀਅਲ।
ਬੇਟਾ ਕਿਹੜੇ ਸ਼ਹਿਰ 'ਚ ਸੀ? ਅੱਛਾ, ਜਿਹੜੇ ਦੂਸਰੇ ਦੋ ਬੱਚੇ ਸੀ ਨਾਲ, ਜਿੱਦਾਂ ਬੇਟੀ ਸੀ ਜਿਹੜੀ ਉਹ?
ਇੱਕ ਤਾਂ ਮੇਰੀ ਭਤੀਜੀ ਸੀਗੀ ਜੀ, ਇੱਕ ਸਮਾਣੇ ਤੋਂ ਕੁੜੀ ਸੀ।
ਅੱਛਾ ਜੀ।
ਹਾਂਜੀ,
ਅਤੇ ਕਿਸ ਤਰ੍ਹਾਂ, ਮਤਲਬ ਕਿਹਤੋਂ ਪਤਾ ਲੱਗਿਆ ਤੁਹਾਨੂੰ ਫਿਰ?
ਸਾਨੂੰ ਬਾਹਰੋਂ ਫੋਨ ਆਇਆ ਜੀ ਫਿਰ ਭਤੀਜੇ ਦਾ।
ਅੱਛਾ ਜੀ। ਅਤੇ ਉੱਥੇ ਉਹ ਸਟੱਡੀ ਬੇਸ 'ਤੇ ਗਿਆ ਸੀ?
ਹਾਂ, ਸਟੱਡੀ 'ਤੇ ਸੀ ਜੀ।
ਬਾਈ ਜੀ ਦੇਖੋ, ਬੜਾ ਦੁੱਖ ਦੀ ਗੱਲ ਆ, ਹੁਣ ਕੀ ਚਾਹੁੰਦੇ ਹੋ ਤੁਸੀਂ ਮਤਲਬ ਕਿ?
ਅਸੀਂ ਸਰਕਾਰ ਤੋਂ ਚਾਹੁੰਦੇ, ਪੰਜਾਬ ਸਰਕਾਰ ਤੋਂ, ਸੈਂਟਰ ਗੌਰਮੈਂਟ ਇੰਡੀਆ ਤੋਂ ਚਾਹੁੰਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਡੈੱਡ ਬੋਡੀਆਂ ਇੱਥੇ ਆਈਆਂ ਜਾਣ, ਨਾਲੇ ਸਾਡੇ ਸਹਿਯੋਗ ਕੀਤਾ ਜਾਵੇ।
ਕਹਿਣਾ ਚਾਹਾਂਗੇ, ਜਿਹੜਾ ਸਾਡਾ ਭਤੀਜਾ ਨਵਜੋਤ ਸਿੰਘ ਸੋਮਲ ਤੇ ਹਰਮਨ ਕੌਰ ਸੋਮਲ ਦੀ ਉੱਧਰ ਡੈਥ ਹੋਈ ਆ ਐਕਸੀਡੈਂਟ ਦੇ ਵਿੱਚ। ਸਰਕਾਰ ਉਹਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਜਲਦੀ ਤੋਂ ਜਲਦੀ ਸਾਡੀ ਹੈਲਪ ਕਰਕੇ ਉਹਨਾਂ ਨੂੰ ਇੱਥੇ ਪਹੁੰਚਾਵੇ, ਤਾਂ ਕਿ ਉਹ ਪਰਿਵਾਰ 'ਤੇ ਜਿਹੜਾ ਦੁੱਖਾਂ ਦਾ ਪਹਾੜ ਪਿਆ ਹੋਇਆ ਉਹ ਦਿਲ ਨੂੰ ਦਿਲਾਸਾ ਮਿਲ ਸਕੇ। ਔਰ ਸਾਡੇ ਸਾਰੇ ਮਲੌਦ ਵੱਲੋਂ ਅਤੇ ਸਾਡੇ ਏਰੀਏ ਵੱਲੋਂ ਬਹੁਤ ਹੀ ਦੁੱਖ ਪ੍ਰਗਟ ਕੀਤਾ ਗਿਆ, ਸਾਡੇ ਨਾਲ ਆ ਕੇ ਦੁੱਖ ਸਾਂਝਾ ਕੀਤਾ ਗਿਆ। ਅਸੀਂ ਸਾਰੇ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਦੁੱਖਾਂ ਨੂੰ ਥੋੜ੍ਹਾ ਜਿਹਾ ਹੌਸਲਾ ਸਾਨੂੰ ਦਿੱਤਾ ਆ ਕੇ।
ਸਰ, ਸਰਕਾਰ ਤੋਂ ਕੀ ਮੰਗ ਕਰਦੇ ਹੋ, ਗੌਰਮੈਂਟ ਆਫ ਇੰਡੀਆ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀਆਂ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਸਹੀ ਟਾਈਮ 'ਤੇ ਜਲਦੀ ਤੋਂ ਜਲਦੀ ਸਾਡੇ ਕੋਲ ਇੱਥੇ ਪਹੁੰਚਾਈਆਂ ਜਾਣ, ਸਾਡੀ ਹੈਲਪ ਕੀਤੀ ਜਾਵੇ।
ਇਹ ਮੇਰੀ ਭਾਣਜੀ ਸੀ। 4 ਕੁ ਸਾਲ ਪਹਿਲਾਂ ਅਸੀਂ ਉਹਨੂੰ ਸਟੱਡੀ ਵਾਸਤੇ, ਉਹਦੇ ਚੰਗੇ ਭਵਿੱਖ ਵਾਸਤੇ ਉਹਨੂੰ ਭੇਜਿਆ ਸੀ।
ਚਲੋ ਵਧੀਆ, ਹੁਣ ਤੱਕ ਠੀਕ ਰਹੀ ਆ। ਉਸ ਦਿਨ ਉਹ ਜਿਸ ਦਿਨ ਉਹ ਗਏ, ਨਾਲ ਦੋ ਬੱਚੇ ਮਲੋਹ ਦੇ ਸੀਗੇ, ਤਿੰਨੋਂ ਜਾਣੇ ਸੀਗੇ। ਇਹਨਾਂ ਨੇ ਉਬਰ ਕਿਰਾਏ 'ਤੇ ਕਰੀ ਹੈ, ਤਾਂ ਇਹ ਆਪਣੀ ਫਾਈਲ ਲਾਉਣ ਗਏ ਸੀ PR ਦੀ।
ਹੂੰ।
ਰਸਤੇ 'ਚ ਜਿਵੇਂ ਪਤਾ ਲੱਗਾ, ਕਾਰ ਦਾ ਪਿਛਲਾ ਪਹੀਆ ਜਿਹੜਾ ਹੈਗਾ ਉਹ ਕਹਿੰਦੇ ਨਿਕਲ ਗਿਆ ਇੱਕਦਮ, ਤੇ ਉਸ ਤੋਂ ਬਾਅਦ ਫਿਰ ਇਹ ਥੋੜ੍ਹਾ ਜਿਹਾ ਪਹਾੜੀ ਏਰੀਆ ਸੀਗਾ ਔਰ ਰੁੱਖਾਂ ਰੱਖਾਂ 'ਚ ਵੱਜੀ ਗੱਡੀ, ਜਿੱਥੇ ਮਤਲਬ ਕਿ ਤਿੰਨਾਂ ਬੱਚਿਆਂ ਦੀ Death ਹੋ ਗਈ। ਡਰਾਈਵਰ ਨੂੰ ਕੁਛ ਨਹੀਂ ਹੋਇਆ ਉਹਦਾ, ਉਹ ਠੀਕ ਰਿਹਾ।
ਹੂੰ। ਹੁਣ ਕੀ ਅਪੀਲ ਹੈ ਸਰਕਾਰ?
ਅਪੀਲ ਤਾਂ ਇੱਕ ਬੇਨਤੀ ਹੋਈ ਆ ਵੀ ਐਂਡ ਹੁਣ ਡੈੱਡ ਬੋਡੀ ਦਾ ਹੀ ਹੁੰਦਾ ਸਾਰੇ ਮਾਂ ਬਾਪਾਂ ਨੂੰ। ਜੇ ਆਪਾਂ ਕਹੀਏ ਕੋਈ ਸਰਕਾਰਾਂ ਦਾ ਵੀ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ, ਉੱਥੇ ਜਾਣਾ ਬੱਚਾ ਪੜ੍ਹਨ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਆਪਣੇ ਭਵਿੱਖ ਲਈ ਜਾਂਦਾ। ਪਰ ਐਂਡ 'ਚ ਜਦੋਂ ਆਹ ਜਿਹੜਾ ਹਾਦਸਾ ਜਿਹੜਾ ਇਸ ਤਰ੍ਹਾਂ ਦਾ ਵਾਪਰਦਾ ਨਾ, ਇਹਦੇ ਵਾਸਤੇ ਇੱਕ ਸਰਕਾਰਾਂ ਨੂੰ ਜ਼ਰੂਰ ਅਪੀਲ ਆ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਵੀ ਬੱਚਾ ਇਸ ਤਰ੍ਹਾਂ ਹੋ ਜਾਏ ਤਾਂ ਪਲੀਜ਼ ਉਹਨੂੰ ਮਤਲਬ ਕਿ ਜਿੰਨੀ ਛੇਤੀ ਡੈੱਡ ਬੋਡੀ ਉਹਦੀ ਲਿਆਂਦੀ ਜਾ ਸਕਦੀ ਆ, ਉਹ ਲਿਆਂਦੀ ਜਾਵੇ।